ਸਾਹਿਬ ਦੀ ਮਹਾਰਾਜ ਸੌ ਕਦੇ ਕਰੋੜਾਂ ਰੁਪਇਆ ਖਾਤਰ ਨਹੀਂ ਭਾਨਾ ਸਿੱਧੂ ਦੀ ਜ਼ਮੀਨ ਵਿਕ ਸਕਦੀ। ਇਹ ਤਾਂ ਬੜੀਆਂ ਛੋਟੀਆਂ ਗੱਲਾਂ ਨੇ। ਜੇਲਾਂ ਥਾਣੇ ਯਾਰ ਜਿੰਨੇ ਮਰਜ਼ੀ ਜੋ ਮਰਜ਼ੀ ਦਬਾ ਲੈਣ, ਦਬਣ ਦਬਣ ਵਾਲਾ ਨਹੀਂ। ਭਾਨਾ ਸਿੱਧੂ ਕਦੇ ਨਹੀਂ ਦਬੂਗਾ, ਕਦੇ ਵੀ ਨਹੀਂ ਦਬੂ। ਬਹੁਤ ਧੱਕਾ ਹੋਣਾ ਨਜਾਇਜ਼। ਮੈਂ ਦਸ ਕਰੋੜ ਰੁਪਏ ਖਾਤਰ ਨਹੀਂ ਵਿਕ ਸਕਦਾ।
ਕਿੱਥੇ ਲੈ ਕੇ ਜਾ ਰਹੇ ਆ? ਕਿੱਥੇ ਲੈ ਕੇ ਜਾ ਰਹੇ ਆ?
ਨਹੀਂ ਵਿਕਦਾ ਲੋਕੋ ਹੈ, ਇਹ ਨਹੀਂ ਵਿਕਦਾ।
ਭਾਜੀ, ਕਿੱਥੇ ਲੈ ਕੇ ਜਾ ਰਹੇ ਹੋ ਤੁਹਾਨੂੰ?
ਦੇਖੋ ਜੀ, ਕਹਿਣ ਵਾਲੀ ਗੱਲ ਤੇ ਇਹ ਆ ਵੀ ਕਹਿਣ ਵਾਲੀ ਗੱਲਾਂ ਤਾਂ ਸਮਝ ਤੋਂ ਬਾਹਰ ਨੇ। ਜਿਹੜਾ ਇਹ ਪਰਚਾ ਕਰਾਇਆ ਨਾ, ਔਰਤ ਕਹਿੰਦੀ ਵੀ ਮੈਥੋਂ ਦਸ ਹਜ਼ਾਰ ਰੁਪਈਆ ਭਾਨੇ ਨੇ ਮੰਗਿਆ। ਦੇਖੋ, ਮੈਂ ਤੁਹਾਨੂੰ ਸਾਰਿਆਂ ਨੂੰ ਇਹ ਬੇਨਤੀ ਕਰਦਾ ਵੀ ਸਾਡਾ ਵੀ ਕਾਫੀ ਜਿੱਦਾਂ ਉਹਦੇ ਨਾਲ ਵਾਹ ਹੈ, ਸਾਨੂੰ ਵੱਡੇ ਭਰਾ ਵਾਂਗੂ ਮੰਨਦਾ। ਇਹਦੇ ਵਿੱਚ ਸਾਰੀਆਂ ਬੇਬੁਨਿਆਦ ਗੱਲਾਂ ਨੇ, ਇੱਕ ਵੀ ਰੱਤੀ ਜਿੰਨੀ ਇਹਦੀ ਗੱਲ ਸਹੀ।
ਸਰ, ਇਹਦਾ ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦਾ ਇਲਜ਼ਾਮ ਲੱਗ ਰਿਹਾ?
ਨਾ, ਦੱਸੋ ਕਿਹੜੇ ਆ?
ਤੇ ਫਿਰ ਕਿਹੜੇ ਕਿਹੜੇ ਐਵੀਡੈਂਸ ਦੇ ਨਾਲ ਉਹਨਾਂ ਨੇ ਪੁਲਿਸ ਵੱਲੋਂ ਜਿਹੜਾ ਪਰਚਾ ਦਰਜ ਕੀਤਾ ਗਿਆ ਅੱਜ ਮਾਨਯੋਗ ਅਦਾਲਤ 'ਚ ਲਿਆਂਦਾ ਗਿਆ?
ਦੇਖੋ, ਇੱਕ ਨੌ ਇੱਕ ਔਰਤ ਨੇ ਕਹਿਤਾ ਵੀ ਮੈਥੋਂ ਭਾਨੇ ਸਿੱਧੂ ਨੇ ਦਸ ਹਜ਼ਾਰ ਰੁਪਏ ਮੰਗੇ ਧਰਨਾ ਚੁਕਾਉਣ ਦਾ।
ਜਿੱਦਾਂ ਕਿ ਤਕਰੀਬਨ ਕਿੱਥੇ ਕਿਹਾ ਜਾਂਦਾ, ਜਿੱਥੇ ਤੁਹਾਡੇ ਕੋਲ ਜਿਹੜੀ ਵੀ ਉਹਨਾਂ ਦੇ ਜਦੋਂ ਗੱਲ ਕਰਦੇ ਕਿਸੇ ਨਾਲ ਰਿਕਾਰਡਿੰਗ ਵੀ ਕੀਤੀ ਜਾਂਦੀ, ਕਿ ਉਹ ਤੁਹਾਡੇ ਕੋਲ ਜਿਹੜੀ ਰਿਕਾਰਡਿੰਗ ਵਗੈਰਾ ਸੀਗੀਆਂ ਤੇ ਤੁਸੀਂ ਪੇਸ਼ ਵੀ ਕੀਤਾ ਕਰੀਏ?
ਕਰਾਂਗੇ ਜੀ, ਕੋਈ ਨਹੀਂ, ਇਹਨਾਂ ਨੂੰ ਕਰਨ ਦੋ, ਅਸੀਂ ਕਰਾਂਗੇ। ਜਿਹਨੇ ਪੈਸੇ ਲੈਣੇ ਸੀ ਉਹ ਉਹ ਵੀ ਕਰਨਗੇ। ਇਸ ਔਰਤ ਦੀਆਂ ਉਹਦੇ ਕੋਲ ਰਿਕਾਰਡਿੰਗਾਂ ਪਈਆਂ ਨੇ। ਇਹ ਇਸ ਔਰਤ ਤੋਂ ਉਹਨਾਂ ਬੰਦਿਆਂ ਨੇ ਪੰਦਰਾਂ ਲੱਖ ਤੇ ਚਾਲੀ ਹਜ਼ਾਰ ਰੁਪਇਆ ਲੈਣਾ ਸੀ। ਦੇਖੋ, ਅਸੀਂ ਇਹਨੇ ਸਮਾਜ ਸੇਵੀ ਕਰਕੇ ਇੱਕ ਫੋਨ ਕਰਤਾ ਕਿ ਯਾਰ ਭਾਈ ਇਹਨੇ ਗਰੀਬ ਬੰਦੇ ਇਹਨਾਂ ਦੇ ਪੈਸੇ ਦੇ ਦਿਓ, ਆਹੀ ਗੱਲ ਕਹੀ ਆ। ਉਹਨਾਂ ਨੇ ਇੱਕ ਮੁੱਦਾ ਬਣਾਤਾ ਵੀ ਦਸ ਹਜ਼ਾਰ ਰੁਪਇਆ ਮੰਗਦੇ ਨੇ। ਇਹ ਹੋ ਨਹੀਂ ਸਕਦਾ।
ਜੇ ਤੁਹਾਨੂੰ ਅੱਜ ਇਨਸਾਫ ਨਾ ਮਿਲਿਆ, ਅਗਲਾ ਸਟੈਪ ਤੁਹਾਡਾ ਕੀ ਹੋਵੇਗਾ?
ਦੇਖੋ ਜੀ, ਇਨਸਾਫ ਦੋ ਗੱਲਾਂ ਨੇ। ਇੱਕ ਸਰਕਾਰ ਦੀ ਕਚਹਿਰੀ ਹੈ, ਧਰਤੀ ਤੇ ਰੱਬ ਜਿਹਨੂੰ ਕਹਿੰਦੇ ਆ ਸਰਕਾਰ ਹੈ। ਇੱਕ ਉੱਪਰ ਪਰਮਾਤਮਾ ਦੀ ਕਚਹਿਰੀ ਹੈ। ਇਨਸਾਫ ਤਾਂ ਇੱਕ ਦਿਨ ਮਿਲਣਾ ਹੀ ਆ। ਸੱਚ ਦਬਤਾ ਨਹੀਂ, ਸੱਚ ਨੂੰ ਲੰਮਾ ਕੰਮ ਹੋ ਸਕਦਾ, ਪਰ ਸੱਚ ਕਿਤੇ ਇਹ ਨਹੀਂ ਵੀ ਨਾ ਨਿਕਲੇ ਬਾਹਰ।
ਹਾਂਜੀ ਸਰ, ਭਾਨਾ ਸਿੱਧੂ ਤੇ ਜਿਹੜਾ ਇਲਜ਼ਾਮ ਲਾਇਆ ਗਿਆ ਕਿ ਦਸ ਹਜ਼ਾਰ ਰੁਪਏ ਦਾ ਇੱਕ ਔਰਤ ਵੱਲੋਂ ਜਿਹੜੇ ਇੱਕ ਏਜੰਟ ਦੀ ਗੱਲ, ਠੀਕ ਹੈ।
ਕੀ ਹੋ ਸਕਦਾ ਭਾਨਾ ਸਿੱਧੂ ਦਸ ਹਜ਼ਾਰ ਰੁਪਏ ਲਈ ਵਿਕ ਜਾਵੇ, ਜਿਹੜਾ ਕਿ ਦਸ ਹਜ਼ਾਰ ਰੁਪਏ ਦੀ ਉਹਦੀ ਬੁੱਧਵਾਰ ਵਾਲੇ ਦਿਨ ਚਾਹ ਖੰਡ ਲੱਗ ਜਾਂਦੀ ਹੈ, ਜਿਸ ਦਿਨ ਉਹਦੇ ਕੋਲੇ ਸਾਰੇ ਪੰਜਾਬ ਦੇ ਲੋਕ ਮਸਲੇ ਲੈ ਕੇ ਆਉਂਦੇ ਨੇ। ਉਹ ਪੰਜਾਬ ਦੇ ਏਜੰਟ ਆ, ਜਿਹੜੇ ਭ੍ਰਿਸ਼ਟ ਏਜੰਟ ਆ, ਇਹਨਾਂ ਦੇ ਇਹਨਾਂ ਤੇ ਕਾਰਵਾਈ ਕਰਵਾ ਰਿਹਾ ਫੋਨ ਕਰਕੇ। ਉਹਨੇ ਅੱਜ ਤੱਕ ਕਿੰਨੇ ਕਰੋੜ ਰੁਪਏ ਵਾਪਸ ਕਰਵਾਤਾ? ਕੀ ਇੱਕ ਸੌ ਸਤਾਰਾਂ ਐਮ ਐਲ ਏ ਨੇ, ਮੈਂ ਇੱਕ ਸੌ ਸਤਾਰਾਂ ਦੀ ਗੱਲ ਕਰੂੰਗਾ, ਉਹਨਾਂ ਨੂੰ ਆਪਦੇ ਹਲਕੇ 'ਚ ਕੰਮ ਦੇਂਦੇ ਨਹੀਂ ਵੀ ਆਹ ਕਰਨ ਵਾਲੇ ਨੇ? ਉਹਨਾਂ ਨੂੰ ਏਜੰਟ ਦਿੰਦੇ ਨਹੀਂ ਹਰੇਕ ਹਲਕੇ ਦੇ ਵਿੱਚ? ਜੇ ਉਹਨੇ ਕੋਈ ਕੰਮ ਚੰਗਾ ਕਰਵਾਇਆ ਤਾਂ ਉਹ ਤੇ ਆਹ ਪਰਚਾ ਪਾ ਕੇ ਤਿੰਨ ਸੌ ਚੁਰਾਸੀ ਦਾ, ਉਹ ਵੀ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਇੱਕ ਔਰਤ ਵੱਲੋਂ ਲਗਾਇਆ ਗਿਆ, ਜਦਕਿ ਸਾਡੇ ਕੋਲੇ ਡੇਲੀ ਇਹਦੇ ਕੋਲੇ ਹਰ ਰੋਜ਼ ਕਿੰਨੇ ਬੰਦੇ ਆਉਂਦੇ ਨੇ, ਕਿੰਨੇ ਇਹ ਮਸਲੇ ਨਿਬੇੜਦਾ। ਸੋ ਸਰਾਸਰ ਧੱਕਾ ਜੀ ਸਰਕਾਰ ਦਾ।
ਸਰ, ਕੋਈ ਐਵੀਡੈਂਸ ਮਿਲਿਆ ਜਿਹੜੀ ਦਸ ਹਜ਼ਾਰ ਦੀ ਗੱਲ ਕਰ ਰਹੇ ਹੋ?
ਐਵੀਡੈਂਸ ਐਵੀਡੈਂਸ ਕੀ ਮਿਲਣਾ? ਮੈਂ ਕਹਿ ਦੇਣਾ ਅੱਜ ਮੇਰੇ ਤੋਂ ਮੇਰੇ ਤੋਂ ਸੁਖਬੀਰ ਬਾਦਲ ਨੇ ਮੰਗਿਆ, ਮੇਰੇ ਤੋਂ ਭਗਵੰਤ ਮਾਨ ਨੇ ਮੰਗਿਆ ਐਵੀਡੈਂਸ, ਉਹਦਾ ਜਾਂਚ ਪੜਤਾਲ ਹੋਊਗੀ ਫੇਰ। ਇੱਕ ਵਾਰ ਤਾਂ ਜਿਹੜਾ ਤਿੰਨ ਦਿਨ ਹੋ ਗਏ ਉਹਨੂੰ ਅਰੈਸਟ ਕੀਤੇ ਨੂੰ, ਆ ਤੁਸੀਂ ਦੇਖਿਆ ਕਿੰਨਾ ਧੱਕਾ ਕਰਕੇ ਪੁਲਿਸ ਲੈ ਕੇ ਗਈ ਆ। ਕੀ ਪੁਲਿਸ ਪੁਰਾਣੇ ਆਪਦੇ ਅੰਦਾਜ਼ ਤੇ ਦਿਖਾਉਣਾ ਚਾਹੁੰਦੀ ਹੈ? ਜਿੱਦਾਂ ਇੰਨੀ ਧੱਕੇਸ਼ਾਹੀ ਪੁਲਿਸ ਵੱਲੋਂ ਕੀਤੀ ਜਾ ਰਹੀ ਹੈ, ਬਹੁਤ ਨਿੰਦਣਯੋਗ ਹੈ।
ਉਹਨਾਂ ਵੱਲੋਂ ਵੀ ਕਿਹਾ ਜਾ ਰਿਹਾ, ਭਾਨੂੰ ਵੱਲੋਂ ਵੀ ਕਿਹਾ ਜਾ ਰਿਹਾ ਪੁਲਿਸ ਬਹੁਤ ਧੱਕਾ ਕਰ ਰਹੀ ਹੈ।
ਬਿਲਕੁਲ ਧੱਕਾ ਕਰ ਰਹੀ ਹੈ, ਤੁਸੀਂ ਦੇਖ ਰਹੇ ਜੀ ਕਿਸ ਤਰੀਕੇ ਉਹਨੂੰ ਧੱਕਾ ਮਾਰ ਕੇ ਉਹਨੂੰ ਗੱਡੀ 'ਚ ਪਾ ਕੇ ਲੈ ਗਿਆ। ਕੀ ਇਹ ਆਜ਼ਾਦੀ ਆ? ਇਹ ਫਰੀਡਮ ਆਫ ਸਪੀਚ ਆ? ਇਹ ਬੋਲਣ ਦੀ ਆਜ਼ਾਦੀ ਆ? ਇਸ ਤਰੀਕੇ ਆਮ ਇਨਸਾਨ ਨਾਲ ਧੱਕਾ ਕਰਨਗੇ? ਇਹ ਸਮਝ ਨਹੀਂ ਆਉਂਦੀ ਵੀ ਜਿੱਦਾਂ ਅਸੀਂ ਕਿਤੇ ਅਫਗਾਨਿਸਤਾਨ ਵਰਗੇ ਦੇਸ਼ ਦੇ ਵਿੱਚ ਰਹਿ ਰਹੇ ਹੋਈਏ, ਇੰਨਾ ਧੱਕਾ, ਸ਼ਰੇਆਮ ਧੱਕਾ, ਕੋਈ ਸੁਣਵਾਈ ਨਹੀਂ। ਤੁਸੀਂ ਦੇਖ ਹੀ ਲਿਆ ਹੁਣ ਜੱਜ ਸਾਹਿਬ ਨੇ ਛੇ ਤਰੀਕ ਪਾਈ ਆ ਤੇ ਉਮੀਦ ਆ ਵੀ ਛੇ ਨੂੰ ਸਾਨੂੰ ਬੇਲ ਮਿਲ ਜੂਗੀ।
ਸਰ, ਜਿਹੜਾ ਕੋਈ ਵੀ ਬੰਦਾ ਵਧੀਆ ਕੰਮ ਕਰਦਾ, ਉਹਨਾਂ ਹੀ ਧੱਕਾ ਕੀਤਾ ਜਾਂਦਾ।
ਬਿਲਕੁਲ ਜੀ, ਤੁਸੀਂ ਦੇਖੋ ਸੱਚ ਬੋਲ ਕੇ ਦੇਖੋ, ਸੱਚ ਵਾਲੇ ਰਾਹ ਤੇ ਕੰਡੇ ਆ ਤੇ ਬਿਲਕੁਲ ਕੰਡਿਆਂ ਤੇ ਤੁਰਨਾ ਪੈ ਰਿਹਾ। ਭਾਂਡਾ ਭਾਨਾ ਹੁਣ ਸੱਚ ਬੋਲਦਾ ਸੀ ਤਾਂ ਦੇਖ ਲਓ ਕੀ ਹਾਲ ਕਰਤਾ ਉਹਦਾ, ਚੱਕ ਕੇ ਅੰਦਰ ਮਾਰਿਆ, ਪਰਚਾ ਕਰਤਾ। ਹੁਣ ਇਹ ਨਹੀਂ ਹਜੇ ਸਾਨੂੰ ਜੋ ਪਤਾ ਲੱਗਿਆ ਕਹਿੰਦੇ ਦੋ ਚਾਰ ਪਰਚੇ ਹੋਰ ਵੀ ਪਾ ਸਕਦੇ ਅੰਦਰੋਂ ਅੰਦਰ, ਤਾਂ ਜੋ ਇਹਦੀ ਜਿਹੜੀ ਜ਼ਮਾਨਤ ਹੈ ਉਹ ਨਾ ਹੋਵੇ।
ਜਿਹੜੀ ਵੀ ਉਹ ਏਜੰਟ ਨੇ ਵੀ ਬਾਈ ਤੇ ਉਹ ਜਿਹੜਾ ਆਰੋਪ ਲਾਇਆ ਹੈਗਾ ਪੈਸਿਆਂ ਦਾ, ਚੱਕਰ ਇਹ ਹੈ ਵੀ ਉਹਨੇ ਹੋ ਸਕਦਾ ਛੋਟੀ ਜਿਹੀ ਕਲਿੱਪ ਲੈ ਕੇ ਇੱਕ ਐਫ ਆਈ ਆਰ ਦਰਜ ਕਰਾਈ ਹੋਵੇ, ਪਰ ਉਹਨੂੰ ਹਲੇ ਇਹ ਨਹੀਂ ਪਤਾ ਹੈਗਾ ਵੀ ਜਦੋਂ ਭਾਨਾ ਸਿੱਧੂ ਕਿਸੇ ਨੂੰ ਵੀ ਏਜੰਟ ਨੂੰ ਫੋਨ ਲਾਉਂਦਾ, ਉਹਦੀ ਵੀਡੀਓ ਫੋਨ ਚੱਕਣ ਤੋਂ ਪਹਿਲਾਂ ਸ਼ੁਰੂ ਹੋ ਜਾਂਦੀ ਹੈ ਤੇ ਫੋਨ ਕੱਟਣ ਤੋਂ ਬਾਅਦ ਖਤਮ ਹੁੰਦੀ ਹੈ। ਹਲੇ ਅਸੀਂ ਉਹਦੀ ਬਰੀਕੀ ਨਾਲ ਪਿਛਲੀਆਂ ਸਾਰਾ ਡਾਟਾ ਉਹਦਾ ਚੱਕਾਂਗੇ, ਕਿਹਦੇ ਕਿਹਦੇ ਉਹਨੇ ਪੈਸੇ ਦੇਣੇ ਸੀ, ਪੂਰੀਆਂ ਜਿਹੜੀਆਂ ਚਾਰ ਚਾਰ ਪੰਜ ਪੰਜ ਮਿੰਟ ਦੀਆਂ ਵੀਡੀਓ ਨੇ ਉਹ ਤੁਹਾਡੇ ਸਾਰੇ ਤੁਹਾਡੇ ਮੀਡੀਆ ਕੋਲੇ ਵੀ ਆਉਣਗੀਆਂ, ਲੋਕਾਂ ਦੇ ਸਾਹਮਣੇ ਵੀ ਆਉਣਗੀਆਂ। ਉਹਨੇ ਹਰੇ ਪੂਰੀ ਗੱਲ ਤਾਂ ਦੱਸੀ ਨਹੀਂ ਹੈਗੀ ਵੀ ਬਾਈ ਨੇ ਉਹਨੂੰ ਕਿੰਨੇ ਵਾਰੀ ਰਿਕੁਐਸਟ ਵੀ ਕੀਤੀ ਹੋਊਗੀ ਵੀ ਤੂੰ ਪੈਸੇ ਮੋੜ, ਕਿਸੇ ਗਰੀਬ ਬੰਦੇ ਦੇ ਪੈਸੇ ਫਸੇ ਉਹਨੂੰ। ਉਹ ਚੀਜ਼ ਹਲੇ ਲੋਕਾਂ ਦੇ ਸਾਹਮਣੇ ਨਹੀਂ ਆਈ। ਹਲੇ ਅਸੀਂ ਆਹ ਚੱਕਰ 'ਚੋਂ ਥੋੜ੍ਹਾ ਜਿਹਾ ਨਿਕਲ ਜਾਈਏ, ਉਸ ਤੋਂ ਬਾਅਦ ਉਹ ਪਿਛਲਾ ਸਾਰਾ ਡਾਟਾ ਚੱਕਦੇ ਆ, ਸਾਡੇ ਪੇਜਾਂ 'ਤੇ ਵੀ ਪਿਆ, ਸਾਡੇ ਕੋਲੇ ਵੈਸੇ ਵੀ ਇਕੱਲਾ ਇਕੱਲਾ ਜਿਹੜਾ ਵੀ ਬੰਦਾ ਭਾਨੇ ਸਿੱਧੂ ਕੋਲੇ ਪੈਸੇ ਮੁੜਵਾਉਣ ਆਇਆ, ਕਿਹਦੇ ਪੈਸੇ ਮੁੜੇ ਨੇ, ਕਿਹੜੇ ਏਜੰਟ ਨੇ ਪੈਸੇ ਨਹੀਂ ਮੋੜੇ, ਕਿਹੜੇ ਨੇ ਮੋੜੇ ਨੇ, ਉਹ ਹਲੇ ਚੈਨਲਾਂ 'ਤੇ ਨਹੀਂ ਹੈਗੀਆਂ ਪਬਲਿਕ ਵੀਡੀਓ, ਪਰ ਉਹ ਡਾਟਾ ਸਾਡੇ ਕੋਲੇ ਸਾਰਾ ਪੈਨ ਡਰਾਈਵ ਦੇ ਵਿੱਚ ਸੇਫ ਪਿਆ।
ਸਾਰੇ ਵੈਰੀਫਾਈ ਕਰਾਂਗੇ।
ਅਸੀਂ ਇਕੱਲਾ ਇਕੱਲਾ ਦੇਖ ਕੇ ਮੀਡੀਆ ਦੇ ਸਾਹਮਣੇ ਲੈ ਕੇ ਆਵਾਂਗੇ ਵੀ ਉਹ ਕੁੜੀ ਨਾਲ ਪ੍ਰੋਪਰ ਗੱਲ ਕੀ ਹੋਈ ਹੈ। ਸਾਡੇ ਕੋਲੇ ਫੁੱਲ ਰਿਕਾਰਡਿੰਗਾਂ ਨੇ ਉਹ ਚੀਜ਼ ਦੀਆਂ, ਠੀਕ ਹੈ।
ਜਿੱਦਾਂ ਕਿ ਤੁਸੀਂ ਪਹਿਲਾਂ ਦੱਸਿਆ ਵੀ ਜਿਹੜੇ ਜੇ ਤੁਹਾਡੇ ਕੋਲ ਪਹਿਲਾਂ ਵੀਡੀਓ ਸੀਗੀਆਂ, ਉਹ ਤੁਸੀਂ ਪਹਿਲਾਂ ਫਿਰ ਆਪਣੇ ਥਾਣੇ 'ਚ ਪੇਸ਼ ਵੀ ਕੀਤੀਆਂ ਸੀ ਕਾਨੂੰਨ ਕੋਲੇ?
ਹਾਂਜੀ, ਅਸੀਂ ਹੁਣ ਸਾਰਾ ਡਾਟਾ ਪਿੱਛੋਂ ਚੱਕਾਂਗੇ ਨਾ ਵੀ ਕਿੰਨੀ ਤਰੀਕ ਨੂੰ ਉਹ ਕੁੜੀ ਨੂੰ ਕਿੰਨੇ ਵਾਰ ਫੋਨ ਲਾਇਆ, ਜਿਹੜੀ ਉਹਨੇ ਕੰਪਲੇਂਟ ਦਿੱਤੀ ਹੋਈ ਉਹ 'ਚ ਉਹਨੇ ਡੇਟ ਵੀ ਹੈ ਬਕਾਇਦਾ ਦਿੱਤੀ ਹੋਈ, ਉਹਦੀਆਂ ਅਸੀਂ ਸਾਰਾ ਡਾਟਾ ਕੱਢਾਂਗੇ ਵੀ ਉਹਨੂੰ ਕਿੰਨੇ ਵਾਰੀ ਫੋਨ ਲਾਇਆ, ਉਹ ਵੀਡੀਓ ਦੇ ਵਿੱਚੋਂ ਕਿਹੜੀਆਂ ਕਿਹੜੀਆਂ ਕਲਿੱਪਾਂ ਉਹਨੇ ਥਾਣੇ 'ਚ ਦਿੱਤੀਆਂ ਨੇ, ਕਿਹੜੀਆਂ ਚੀਜ਼ਾਂ ਉਹਨੇ ਨਹੀਂ ਦੱਸੀਆਂ ਹਲੇ ਆਪਦੇ ਬਾਰੇ, ਵੀ ਉਹਨੂੰ ਰਿਕੁਐਸਟ ਵੀ ਕੀਤੀ ਸੀ। ਇਹ ਨਹੀਂ ਹੈਗਾ ਵੀ ਸਿੱਧਾ ਭਾਨੇ ਸਿੱਧੂ ਨੇ ਧਮਕੀ ਦੇ ਦਿੱਤੀ ਵੀ ਤੂੰ ਪੈਸੇ ਮੋੜਦੀ ਹੈ ਜਾਂ ਨਹੀਂ ਮੋੜਦੀ, ਇਹ ਨਹੀਂ ਕਿਹਾ ਹੋਊਗਾ ਕਿਸੇ ਨੂੰ ਵੀ। ਭਾਨਾ ਸਿੱਧੂ ਸਿਰਫ ਇਹ ਕਹਿੰਦਾ ਤੂੰ ਪੈਸੇ ਦੇਣੇ ਨੇ ਤਾਂ ਦੇ ਇਹਨਾਂ ਦੇ, ਠੀਕ ਹੈ, ਨਹੀਂ ਦਿੰਦੀ ਤਾਂ ਅਗਲਾ ਧਰਨਾ ਲਾਊਗਾ ਅੱਗੇ, ਫੇਰ ਹੀ ਕਿਸੇ ਨੇ ਧਰਨਾ ਲਾਇਆ। ਸਾਡੇ ਬਾਰ 'ਚ ਨਹੀਂ ਕਿਸੇ ਨੇ ਧਰਨਾ ਲਾਇਆ, ਤੁਹਾਡੇ ਕਿਸੇ ਨੇ ਧਰਨਾ ਲਾਇਆ ਆ ਕੇ? ਜੇ ਕਿਸੇ ਨੇ ਪੈਸੇ ਲੈਣੇ ਨੇ ਫੇਰ ਹੀ ਧਰਨਾ ਲਾਉਂਦਾ ਅਗਲਾ ਆ ਕੇ, ਕਿਸੇ ਦੀ ਇੰਨੀ ਜ਼ਰੂਰਤ ਥੋੜ੍ਹੀ ਹੈ ਕਿਸੇ ਦੇ ਬਾਰ 'ਚ ਬਹਿ ਜਾਊਗਾ ਦਸ ਬੰਦੇ ਲੈ ਕੇ, ਠੀਕ ਹੈ ਨਾ।
ਇੱਕ ਇੱਕ ਵੀਡੀਓ ਸਾਹਮਣੇ ਆਈ ਹੈ ਜੀ, ਪੰਦਰਾਂ ਲੱਖ ਰੁਪਏ ਦੀ ਵੀਡੀਓ ਸੀਗੀ। ਉਹਨੇ ਪੈਸੇ ਭਾਨਾ ਜੀ ਨੇ ਪੈਸੇ ਵਾਪਸ ਮੋੜੇ ਸੀ। ਉਹਨਾਂ ਨੇ ਕਿਹਾ ਗਿਆ ਉਹਨਾਂ ਵੱਲੋਂ ਕੋਈ ਚਾਹ ਪਾਣੀ ਦੇ ਵੀ ਪੈਸੇ ਲੈਣੇ ਤੂੰ ਲੈ ਸਕਦਾ ਵਾ, ਤੇ ਲੇਕਿਨ ਉਹਨਾਂ ਨੇ ਵੀ ਇਹੀ ਕਿਹਾ ਵਾ, ਉਹ ਝੂਠ ਵੀ ਬੋਲੇ ਬੋਲੇ ਬੋਲਿਆ ਜਾ ਸਕਦਾ ਕੁੜੀ ਵੱਲੋਂ।
ਬਿਲਕੁਲ ਬੋਲਿਆ ਜਾ ਸਕਦਾ ਜੀ, ਇਕੱਲਾ ਇੱਕ ਭਾਨੇ ਸਿੱਧੂ ਕੋਲੇ ਨਹੀਂ, ਸਾਡੇ ਕੋਲੇ ਫੋਨ ਵੀ ਆਉਂਦੇ ਨੇ ਵੀ ਬਾਈ ਸਾਡੇ ਪੈਸੇ ਮੁੜ ਗਏ, ਤੂੰ ਤੁਹਾਡਾ ਵਿੱਚ ਕੋਈ ਹੈਗਾ ਕੋਈ ਚਾਹ ਪਾਣੀ ਤੁਹਾਡਾ ਕਰ ਦਿੰਦੇ ਹਾਂ। ਅਸੀਂ ਕਹਿ ਦਿੰਦੇ ਬਾਈ ਸੇਵਾ ਹੈ, ਬਾਈ ਭਾਨਾ ਸਿੱਧੂ ਕਰਦਾ। ਇੱਕ ਨਹੀਂ, ਇਹ ਜਿਹਦੇ ਵੀ ਪੈਸੇ ਮੁੜਦੇ ਨੇ, ਹਲੇ ਮੁੜਨ ਵਾਲੀਆਂ ਵੀਡੀਓ ਤਾਂ ਲੋਕਾਂ ਨੇ ਪੰਜ ਪਰਸੈਂਟ ਹੀ ਦੇਖੀਆਂ ਹੋਣਗੀਆਂ ਵੀ ਜਿਹਦੇ ਜਿਹਦੇ ਪੈਸੇ ਮੁੜੇ ਨੇ। ਇੱਕ ਤੁਸੀਂ ਬੇਬੇ ਵੀ ਦੇਖੀ ਹੋਊਗੀ ਜਿਹੜੀ ਕਹਿੰਦੀ ਮੈਂ ਇਹਨੂੰ ਆਪਦਾ ਪੁੱਤ ਬਣਾ ਲਿਆ, ਉਹਨਾਂ ਦਾ ਪੰਜ ਛੇ ਲੱਖ ਰੁਪਈਆ ਵਾਪਸ ਹੋਇਆ ਸੀ, ਠੀਕ ਹੈ।
ਪਤਾ ਹੀ ਨਹੀਂ ਬਾਈ ਕਿੰਨੇ ਕੁ ਪੈਸੇ ਮੁੜਵਾਏ ਨੇ, ਉਹ ਲਿਖੇ ਪਏ ਨੇ ਬਾਈ ਸਾਡੇ ਲਵੇ। ਹਜੇ ਅਸੀਂ ਇੱਧਰ ਉਲਝੇ ਹੋਏ ਆ, ਉਹ ਤੋਂ ਬਾਅਦ ਚਲਾਉਣੀ ਆ ਵੀਡੀਓ, ਸਾਰੀਆਂ ਵੀਡੀਓ ਚਲਾਵਾਂਗੇ ਬਾਈ ਅਸੀਂ।
ਅੱਜ ਵੀ ਸਾਡੇ ਕੋਲ ਇੱਥੇ ਤੁਹਾਨੂੰ ਵੀ ਅਸੀਂ ਮਿਲਾਉਂਦੇ ਹਾਂ, ਉਹਨਾਂ ਨੂੰ ਪੰਜ ਸੱਤ ਮਾਤਾਵਾਂ ਆਈਆਂ ਹੋਈਆਂ ਨੇ ਜਿਹੜੀਆਂ ਤੁਹਾਨੂੰ ਦੱਸਣਗੀਆਂ ਵੀ ਇਹਨਾਂ ਦੇ ਪੈਸੇ ਮੁੜੇ ਨੇ, ਉਹਨਾਂ ਤੋਂ ਭਾਨੇ ਸਿੱਧੂ ਨੇ ਕੀ ਲੈ ਲਿਆ, ਠੀਕ ਹੈ, ਕੀ ਕਿਸੇ ਦਾ ਭਲਾ ਕਰੇ।
ਉਹ ਬਾਹਰ ਖੜੀਆਂ ਨੇ ਗੇਟ ਤੇ।
ਯਾਰ ਅਸੀਂ ਇੱਕ ਗੱਲ ਕਹਿੰਦੇ ਆ, ਜੇ ਇੱਕ ਰੁਪਈਆ ਵੀ ਕੋਈ ਸਾਬਤ ਕਰ ਦੇ ਭਾਨੇ ਸਿੱਧੂ ਤੇ ਭਾਨੇ ਸਿੱਧੂ ਦੀ ਪੂਰੀ ਟੀਮ ਤੇ, ਸਾਡਾ ਗਲ ਜਿੱਥੇ ਮਰਜ਼ੀ ਲਾ ਦੇ ਆ ਕੇ, ਕੋਈ ਇੱਕ ਰੁਪਈਆ ਵੀ ਕਿਸੇ ਤੋਂ ਕੋਈ ਇਹੀ ਜਿਹੀ ਗੱਲ ਹੋਈ ਹੋਵੇ, ਪੱਲਿਓਂ ਜ਼ਰੂਰ ਪੈਸੇ ਖਰਚੇ ਫੜੇ।
ਠੀਕ ਹੈ, thank you.
ਹਾਂਜੀ ਸਰ, ਅੱਜ ਕੀ ਮਾਮਲਾ ਜਿਹੜਾ ਇੱਥੇ ਸਿੱਧੂ ਸਾਹਿਬ ਦੇ ਅੱਜ ਲੈ ਕੇ ਆਏ?
ਜੋ ਸਿੱਧੂ ਸਾਹਿਬ ਨਾਲ ਹੋਇਆ ਉਹ ਜਰਾ ਸਾ ਧੱਕਾ ਹੋਇਆ, ਠੀਕ ਹੈ। ਇੱਕ ਦਸ ਹਜ਼ਾਰ ਰੁਪਏ ਦਾ ਇਲਜ਼ਾਮ ਲਾਉਣਾ, ਠੀਕ ਹੈ। ਮੈਂ ਮੌਜੂਦਾ ਸਰਪੰਚ ਆ ਉੱਥੇ ਕੋਟਦੁੰਨੇ ਪਿੰਡ ਆ, ਘੱਟ ਤੋਂ ਘੱਟ ਇਹ ਦਸ ਹਜ਼ਾਰ ਰੁਪਏ ਦੀ ਗੱਲ ਕਰਦੇ ਨੇ, ਦਸ ਹਜ਼ਾਰ ਰੁਪਏ ਤਾਂ ਸਾਡਾ ਚਾਹ ਤੇ ਲੱਗ ਜਾਂਦਾ ਉੱਥੇ। ਬਾਬੇ ਨਾਨਕ ਦੀ ਇਹੀ ਜਿਹੀ ਕਿਰਪਾ ਹੈ। ਅੱਜ ਦੂਜਾ ਤੀਜਾ ਦਿਨ ਹੋ ਗਿਆ, ਜੇ ਕਿਸੇ ਏਜੰਟ ਤੋਂ ਪੈਸਾ ਲੈਤਾ ਹੁੰਦਾ ਇੱਥੇ ਅੱਜ ਖੜਨ ਦੀ ਥਾਂ ਨਹੀਂ ਸੀ ਮਿਲਣੀ ਕਿਸੇ ਨੂੰ, ਕਿਉਂਕਿ ਏਜੰਟ ਸਭ ਤੋਂ ਜ਼ਿਆਦਾ ਤਿੱਖੀ ਨੋਚ ਵਾਲੇ, ਸਭ ਤੋਂ ਜ਼ਿਆਦਾ ਤੇਜ਼ ਬੰਦੇ ਹੁੰਦੇ ਆ। ਪਰ ਅਸੀਂ ਅੱਜ ਵੀ ਪਹਿਲਾਂ ਪਰਸੋਂ ਵੀ ਅਸੀਂ ਇਹ ਗੱਲ ਕਹੀ ਸੀ ਵੀ ਇਹ ਸਾਨੂੰ ਕੋਈ ਪੰਜ ਰੁਪਏ ਸਾਬਤ ਕਰ ਦੇ, ਠੀਕ ਹੈ, ਅਸੀਂ ਜੋ ਜੋ ਸਾਨੂੰ ਪਬਲਿਕ ਸਜ਼ਾ ਦੂ ਅਸੀਂ ਉਹ ਸਜ਼ਾ ਭੁਗਤਣ ਨੂੰ ਤਿਆਰ ਹਾਂ।
ਜਿਹੜੇ ਕਿੱਦਾਂ ਲੱਗਦਾ ਜਿੱਦਾਂ ਕਿ ਕਿਹਾ ਜਾਂਦਾ ਤਕਰੀਬਨ ਏਜੰਟਾਂ ਵੱਲੋਂ ਜਿਹੜਾ ਤੁਹਾਡੇ ਤੇ ਇਲਜ਼ਾਮ ਲਾਇਆ ਗਿਆ ਹੋਵੇ, ਉਹ ਏਜੰਟਾਂ ਵੱਲੋਂ ਯਾਨੀ ਕਿ ਸਿਆਸਤ ਘੜੀ ਗਈ ਜਾਂ ਕੀ ਕਾਰਨ?
ਦੇਖੋ, ਜਿਹੜਾ ਸੱਚ ਦੀ ਆਵਾਜ਼ ਅੱਜ ਦਿੰਦਾ ਹੈ ਉਹਨੂੰ ਦੱਬਿਆ ਜਾ ਰਿਹਾ। ਸਰਕਾਰਾਂ ਆਈਆਂ ਨੇ, ਆਉਂਦੀਆਂ ਰਹਿਣਗੀਆਂ, ਪਰ ਇਹ ਸਰਕਾਰ ਥੋੜ੍ਹਾ ਜਿਹਾ ਜ਼ਿਆਦਾ ਧੱਕਾ ਕਰ ਰਹੀ ਹੈ। ਜਿਹੜੇ ਸਰਕਾਰਾਂ ਨੇ ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹ ਨਹੀਂ ਚਾਹੁੰਦੀਆਂ ਵੀ ਕਿਤੇ ਕਚਹਿਰੀ ਲੱਗੇ, ਇਹਨੇ ਨੂੰ ਆ ਵੀ ਸਾਡਾ ਠਾਂਕਾ ਬਚੇ, ਪਰ ਲੋਕਾਂ ਨਾਲ ਇੰਨਾ ਧੱਕਾ ਹੋ ਰਿਹਾ, ਕਿਸੇ ਦਾ ਵੀਹ ਲੱਖ ਹੈ, ਕਿਸੇ ਦਾ ਤੀਹ ਲੱਖ ਹੈ, ਕਿਸੇ ਦਾ ਚਾਲੀ ਲੱਖ ਰੁਪਏ। ਮੈਂ ਮੌਜੂਦਾ ਸਰਪੰਚ ਦੇ ਹੋਣ ਦੇ ਨਾਤੇ ਵੀ ਮੈਂ ਆਪ ਆਪ ਬਹਿੰਦਾ ਰਿਹਾ ਬਾਈ ਨਾਲ ਵੀ ਘੱਟ ਤੋਂ ਘੱਟ ਪੰਜਾਹ ਲੱਖ ਰੁਪਏ ਦਾ ਖੁਦ ਮੈਂ ਮੁੜਵਾਤਾ ਹੋਊ ਜਿਹੜੇ ਮੇਰੇ ਲਵੇ ਕੇਸ ਸੀ। ਮੈਂ ਮੇਰੇ ਪਿੰਡ ਦੇ ਬੰਦੇ ਜਿੰਨੇ ਵੀ ਬਹਿੰਦੇ ਨੇ, ਅਸੀਂ ਉੱਥੇ ਬਹਿੰਦੇ ਹਾਂ, ਜਾਂ ਮੇਰੇ ਮਿੱਤਰ ਖੜੇ ਨੇ, ਆਹ ਕੋਈ ਪੰਜ ਰੁਪਏ ਸਾਬਤ ਕਰਕੇ ਦਿਖਾ ਦੇ ਜੀ, ਗਲ ਵਢਾਉਣ ਨੂੰ ਤਿਆਰ ਆ।
ਸਰ, ਜਿਹੜਾ ਦਸ ਹਜ਼ਾਰ ਦਾ ਇਲਜ਼ਾਮ ਲੱਗਾ ਸੀ, ਉਹਦਾ ਕੋਈ ਐਵੀਡੈਂਸ ਮਿਲਿਆ?
ਨਹੀਂ, ਕੋਈ ਨਹੀਂ, ਕੋਈ ਪ੍ਰੂਫ ਨਹੀਂ ਮਿਲਿਆ ਕਿਸੇ ਨੂੰ, ਕੋਈ ਪ੍ਰੂਫ ਨਹੀਂ ਮਿਲਿਆ।
ਕੋਈ ਪ੍ਰੂਫ ਨਹੀਂ ਮਿਲਿਆ।
ਜੇ ਕੋਈ ਪ੍ਰੂਫ ਸਾਬਤ ਕਰਦੇ ਤਾਂ ਅਸੀਂ ਗਲ ਲਾਹੁਣ ਨੂੰ ਤਿਆਰ ਹਾਂ।
ਯਾਨੀ ਤੁਸੀਂ ਪ- ਪ੍ਰਸ਼ਾਸਨ ਤੋਂ ਜਾਂ ਕਾਨੂੰਨ ਤੋਂ ਕੀ ਮੰਗ ਚਾਹੁੰਦੇ ਹੋ?
ਅਸੀਂ ਕਾਨੂੰਨ ਤੋਂ ਇਹੀ ਮੰਗ ਕਰਦੇ ਹਾਂ ਵੀ ਸਾਨੂੰ ਨਾ ਬੋਲਣ ਦਿੱਤਾ ਜਾਵੇ। ਜੇ ਕਾਨੂੰਨ ਹੀ ਸਭ ਦੇ ਲੋਕਾਂ ਦੇ ਪੈਸੇ ਮੁੜਵਾ ਦੇ, ਜਿਹਦਾ ਤੀਹ ਤੀਹ ਲੱਖ ਰੁਪਈਆ ਅੱਜ ਘਰ ਉੱਜੜੇ ਪਏ ਨੇ, ਠੀਕ ਹੈ, ਘਰ ਉੱਜੜ ਗਏ ਉਹਨਾਂ ਦੇ, ਜੇ ਇਹ ਕਾਨੂੰਨ ਆ ਕਾਨੂੰਨ ਹੀ ਪੈਸੇ ਦਵਾ ਦੇ ਸਾਨੂੰ, ਨਾ ਐਡੀ ਲੋਕਾਂ ਸਾਨੂੰ ਲੋਕਾਂ ਦੀ ਸੁਣਨੀ ਪੈਂਦੀ ਆ। ਸਾਡੀ ਬੁੱਧਵਾਰ ਦਾ ਦਿਨ ਹੁੰਦਾ ਜੀ, ਕਚਹਿਰੀ ਲੱਗਦੀ ਆ ਸਾਡੀ, ਅਸੀਂ ਬੁੱਧਵਾਰ ਵਾਲੇ ਦਿਨ ਹੀ ਬਹਿੰਦੇ ਹਾਂ ਉੱਥੇ, ਠੀਕ ਹੈ। ਬੁੱਧਵਾਰ ਨੂੰ ਸਾਡੇ ਲਵੇ ਲੋਕ ਇੰਨੇ ਕੁ ਆ ਜਾਂਦੇ ਨੇ ਵੀ ਸਾਨੂੰ ਚਾਹ ਪੀਣ ਦਾ ਟਾਈਮ ਨਹੀਂ ਲੱਗਦਾ ਜੀ ਉੱਥੇ।
ਸਰ, ਜੇ ਕੋਈ ਐਵੀਡੈਂਸ ਨਹੀਂ ਮਿਲਿਆ, ਕਿਹਦੇ ਦਬਾਅ ਤੇ ਆ ਭਾਨਾ ਸਿੱਧੂ ਨੂੰ ਚੱਕਿਆ ਗਿਆ?
ਇਹ ਸਰਕਾਰਾਂ ਹੀ ਕਰਦੀਆਂ ਨੇ ਜੀ, ਸਰਕਾਰਾਂ ਦੀ ਵੱਡੀ ਜਿਹੜੀ ਹੈਗੀ ਆ ਸਿਆਸਤਾਂ ਨੇ ਇਹ। ਹੁਣ ਲੱਖਾ ਉਧਰ ਆਪਣੀ ਰੈਲੀ ਲੈ ਕੇ ਚੱਲ ਰਿਹਾ, ਉਹਦੇ ਵਿੱਚ ਵਿਘਨ ਪਾਉਣ ਵਾਲੀਆਂ ਗੱਲਾਂ ਨੇ ਬਾਈ ਜੀ।